ਹੈਲੋ ਦੋਸਤੋ, ਅੱਜ ਮੈਂ ਅੱਡੇ 'ਤੇ ਗਿਆ ਹਾਂ ਅਤੇ ਅੱਡਿਓਂ ਮੈਂ ਜਾ ਕੇ ਅੱਜ ਮਾਂਹ ਪੂੜੇ ਖਾ ਕੇ ਆਇਆ ਹਾਂ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਵਾਂਗੇ। ਆਪਣੇ ਅੱਡੇ 'ਤੇ ਮੇਲਾ ਲੱਗਾ ਸੀ ਅਤੇ ਤੁਹਾਨੂੰ ਅਸੀਂ ਉਹ ਦਿਖਾਵਾਂਗੇ ਮੇਲਾ। ਅਤੇ ਹੁਣ ਮੈਂ ਲੋਬੀ ਵਿੱਚ ਬੈਠਾ ਵਾਂ ਅਤੇ ਫੋਨ ਚਲਾ ਰਿਹਾ ਵਾਂ ਅਤੇ ਟਾਈਮ ਆਪਣਾ ਹੋਇਆ ਵਾ ਗਿਆਰਾਂ ਵਜੇ ਆ। ਗਿਆਰਾਂ ਵਜੇ ਆ ਅਤੇ ਬਲੌਗ ਆਪਣੇ ਗਿਆਰਾਂ ਵਜੇ ਪੈਣ ਡਿਆ ਵਾ। ਅੱਜ ਆਪਾਂ ਮਾਮਾ ਜੀ ਆਏ ਨਹੀਂ, ਮਾਮਾ ਜੀ ਆਏ ਸੀ, ਉਹਦੇ ਕਰਕੇ ਫਿਰ ਥੋੜ੍ਹਾ ਲੇਟ ਹੋ ਗਏ। ਉਹ ਦਸ ਕੁ ਵਜੇ ਗਏ ਸੀ, ਸਾਢੇ ਦਸ, ਅਤੇ ਉਹ ਫਿਰ ਹੁਣ ਅਸੀਂ ਰੋਟੀ ਰੂਟੀ ਖਾ ਕੇ ਸੌਣ ਲੱਗੇ ਹਾਂ। ਉਹਨਾਂ ਤਰਨ ਤਾਰਨ ਜਾਣਾ ਸੀ ਅਤੇ ਤਰਨ ਤਾਰਨ ਉੱਥੇ ਫਿਰ ਉਹਨਾਂ ਨੌ ਨਹਾਉਣਾ ਧੋਣਾ ਸੀ, ਉੱਥੇ ਜਾ ਕੇ ਇਸ਼ਨਾਨ ਪਾਣੀ ਕਰਨਾ ਸੀ, ਕਰਕੇ ਤਾਂ ਮੁੜ ਕੇ ਉਹਨਾਂ ਨਹਾਉਣਾ ਧੋਣਾ ਸੀ। ਅਤੇ ਹਾਂਜੀ, ਅਤੇ ਮੈਂ ਅੱਜ ਲੋਬੀ ਵਿੱਚ, ਆਪਾਂ ਲੋਬੀ ਵਿੱਚ ਬੈਠੇ ਨੇ। ਆਹ ਵੇਖ, ਅੱਜ ਬਾਬੇ ਦੀ ਦਾਲ ਦੂਲ ਫੜਾ ਕੇ ਆਪਾਂ ਆਏ ਹਾਂ, ਰੋਟੀ ਪਾਣੀ ਦੇ ਕੇ ਆਏ ਹਾਂ। ਅਤੇ ਚਲੋ ਚੰਗਾ ਜੀ। ਆਹ ਬੰਦੇ ਵੇਖੋ ਵੀ ਇੱਧਰ ਬੰਦੇ ਬੈਠੇ ਨੇ ਲੰਗਰ ਹਾਲ 'ਚ ਅੱਜ।
ਹਾਂਜੀ, vlog ਵਿੱਚ ਜੀ ਆਪਣੇ ਪ੍ਰਭੂ ਨੇ ਦੋਸਤ ਹੈ ਤੇ ਮਨ ਚ ਬਹੁਤ ਭਾਰੀ ਪਾਣੀ ਆ ਗਿਆ ਹੈ।
ਤੇ ਅੱਡੇ 'ਤੇ ਅੱਜ ਪ੍ਰੋਗਰਾਮ ਚੱਲਣ ਡਿਆ ਵਾ, ਅੱਜ ਰੱਖੜ ਪੁੰਨਿਆ ਸੀ। ਲੋਕ ਲੰਘ ਰਹੇ ਆ, ਉਹ ਦੇਖੋ, ਲੋਕ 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 ਲੰਘ ਰਹੇ ਆ।
ਕੋਈ ਨਹੀਂ ਛਿੱਤਰ ਖਾਣੇ ਕੇ
ਇਹ ਇਧਰ ਵੇਖੋ ਜੀ, ਆਹ ਬੋਰਡ ਦੀ ਛਾਂ ਤੇ ਅਸੀਂ ਬੈਠੇ ਆ, ਬੋਰਡ ਦੀ ਛਾਂ ਤੇ।
ਪਿਲਕਣ ਦੀ ਵਿੱਚ ਆ, ਪਿਲਕਣ ਦੀ ਵਿੱਚ ਆ।
ਓਹੋ, ਪਲਿਕਣ ਵੀ ਕੀ ਆ।
ਸਾਰੇ ਦਵਾਈ ਤੇ ਦਵਾਈ ਨਹੀਂ ਉਹਨੂੰ ਕੀ ਕਹਿਣਾ।
ਉਹ ਇਧਰ ਵੇਖੋ, ਕੁੱਤਾ ਮਰ ਗਿਆ ਸੀਗਾ, ਗਾਣਾ ਆਪਾਂ ਲਾਇਆ ਸੀਗਾ। ਆਹ ਬੰਦੇ ਬੈਠੇ ਨੇ ਵੇਖੋ ਆਪਣੇ।
ਮੋਦਵਾਰ ਤੂੰ ਹੁਕਮ ਤੇ ਕਰਦਾ।
ਤੇ ਆਹ ਵੇਖੋ ਜੀ, ਇੱਧਰ ਬੰਦੇ ਆਪਣੇ ਬੈਠੇ ਹੋਏ ਆ ਤੇ ਮੋਟਾ ਬੰਦਾ ਆਪਣਾ ਬੈਠਾ ਆ ਵਾ।
ਮੋਦਵਾਰ ਬੰਦੇ ਪੂੜਿਆਂ ਨਾਲ ਰੱਜੇ ਹੋਏ ਆ, ਮੋਦਵਾਰ ਬੰਦੇ ਪੂੜਿਆਂ।
ਖੇਡਣ ਡਏ ਆ ਜੀ। ਤੇ ਮੁੰਡੇ ਕਿਹੜੇ ਆ ਬਈ ਆਂਦੇ ਖੇਡਣਾ ਵਾ। ਆਹ ਬੱਚਾ ਵੇਖੋ, ਨਿੱਕਾ ਜਿਹਾ ਵੇਖੋ।
ਓ ਯਾ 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 ਵੇਲੇ।
ਆਹ ਮੁੰਡੇ ਬਗਣਾ ਖੇਡਣ ਡਏ ਅੱਜ।
ਤੇਰੀ ਤੇਰੀ
ਮੁੰਡੇ ਬਗਣਾ ਬਹੁਤ ਜ਼ਿਆਦਾ ਖੇਡਦੇ ਆ, ਜਵਾਨੀ ਅਜੇ ਮੁੱਕੀ ਨਹੀਂ ਇਹਨਾਂ ਦੀ, ਖੇਡਣ ਵਾਲੀ ਆ।
ਬੱਚਾ ਕਿੱਥੇ ਉਹਦਾ? ਬੱਚਾ ਉਹਦਾ ਬੱਚਾ।
ਤੇ ਆਹ ਸੂਆ ਵਾ ਆਪਣਾ ਜਿਹੜਾ ਨਵਾਂ ਬਣਨ ਲੱਗਾ ਵਾ ਸੂਆ। ਆਹ ਬਾਥਰੂਮ ਆ ਲੰਗਰ ਹਾਲ ਦਾ।
ਹਾਂਜੀ,
ਕਿੰਨੀਆਂ ਕਿੰਨੀਆਂ ਪਾਈਆਂ ਸੀ ਤੁਸੀਂ ਓਏ?
ਮੁੰਡੇ ਬਾਗੜਾ ਖੇਡਣ ਡਏ ਆ ਤੇ ਆਪਾਂ ਖੜਾ ਰਹੇ ਆ ਬਾਗੜਾ। ਆਪਾਂ ਬਾਗੜਾ ਖੜਾ ਰਹੇ ਆ, ਖਿਡਾਉਣੇ ਪੈਂਦੀ ਆ ਬਾਗੜਾ। ਉੱਦਾਂ ਨਿਆਣੇ ਤੰਗ ਬੜਾ ਕਰਦੇ ਆ। ਹਾਂਜੀ ਹਾਂਜੀ, ਤੁਹਾਨੂੰ ਪਤਾ ਨਹੀਂ ਆ ਜੀ। ਹੈ ਗਾਸ਼ ਦੇਖੋ, ਰੋਟੀ ਰੋਟੀ ਪਾਣੀ ਬਾਬੇ ਵਾਸਤੇ। ਜਿਹੜਾ ਮੇਰਾ ਛੰਨਾ ਦੋਸਤ ਆਉਂਦਾ ਵਾ, ਉਹ ਫੋਨ ਲਾਉਂਦਾ ਰਹਿੰਦਾ ਵੀ ਇਹ ਰੋਟੀਆਂ ਲੈ ਕੇ ਆਓ, ਮੇਰੇ ਵਾਸਤੇ ਲੈ ਕੇ ਆ। ਤੇ ਹੁਣ ਮੈਂ ਉਹਨੂੰ ਰੋਟੀ ਦੇਣ ਚੱਲਿਆ ਵਾਂ। ਆਪ ਆਉਂਦਾ ਨਹੀਂ ਆ ਉਹ, ਮੈਨੂੰ ਆਂਦਾ ਵੀ ਤੂੰ ਰੋਟੀ ਫੜਾ ਕੇ ਜਾ। ਤੇ ਹੁਣ ਮੈਂ ਰੋਟੀ ਫੜਾਉਣ ਚੱਲਿਆ ਵਾਂ ਤੇ ਰੋਟੀ ਮੈਂ ਉਹਨਾਂ ਫੜਾ ਆਈਏ ਗੁਰਦੁਆਰੇ। ਆਂਦੇ ਵੀ ਭੈਣ ਮਾਲ ਪੂੜੇ ਮਾਲ ਪੂੜੇ ਕਹਿੰਦੇ ਵੀ ਏਸੀ ਥੱਲੇ ਬੈਠੇ ਬੈਠੇ ਖਾਣੇ ਆ, ਉਹ ਉੱਥੇ ਨਹੀਂ ਆ ਸਕਦੇ ਵੇਲਾ ਹਨਾ ਜੀ। ਹੁਣ ਆਪਾਂ ਉਹਨਾਂ ਨੂੰ ਦੇ ਦੇ ਕੇ ਆਉਂਦੇ ਮਾਂਹ ਪੂੜੇ ਉਹਨਾਂ ਨਾਲੇ। ਆਹ ਵੇਖੋ। ਹਾਂਜੀ, ਬਾਈ ਜੀ ਟਾਟਾ। ਉਹ ਮੈਂ ਫੜਾਉਣ ਲੱਗਾ ਇਹਨਾਂ ਨੂੰ ਮਾਲ ਪੂੜੇ, ਮੈਂ ਫੜਾ ਦਈਏ ਗੁਰਦੁਆਰੇ। ਹੈਲੋ ਦੋਸਤੋ, ਠੀਕ ਠਾਕ ਹੋ? ਠੀਕ ਠਾਕ ਚਾਹੀਦਾ ਹੈ। ਤੇ ਅੱਜ ਮੇਰਾ ਮਾਮੂ ਆ ਰਿਹਾ ਵਾ, ਅੱਜ ਮੇਰਾ ਮਾਮਾ ਆ ਰਿਹਾ ਵਾ। ਤੇ ਹੁਣ ਮੈਂ ਚੱਲਿਆ ਅੱਡੇ ਤੇ, ਅੱਡੇ ਚੱਲਿਆ, ਮਾਲ ਪੂੜੇ ਨਿਕਲਣ ਡਏ ਆ, ਉਹ ਖਾਣ ਚੱਲੇ ਅਸੀਂ ਮਾਲ ਪੂੜੇ। ਹਾਂਜੀ, ਗਰਮੀ ਬੜੀ ਆ, ਕਰਨਾ ਕੀ ਆ। ਹਾਂ, ਗਰਮੀ ਬਹੁਤ ਜ਼ਿਆਦਾ ਆ। ਅੱਡੇ ਦਾ ਆਪਣਾ ਪ੍ਰੋਗਰਾਮ ਚੱਲਣ ਡਏ ਆ, ਅੱਡੇ ਤੇ ਪ੍ਰੋਗਰਾਮ ਚੱਲ ਰਹਾ ਹੈ। ਮਾਮੂ ਮੇਰੇ ਨੇ ਜਾਣਾ ਵਾ ਉੱਥੇ ਦਰਬਾਰ ਸਾਹਿਬ, ਮੱਥਾ ਟੇਕਣ ਆਉਣਾ ਵਾ ਤੇ ਉੱਤੇ ਆਊਗਾ ਗੱਡੀ ਤੇ। ਨਵੀਂ ਗੱਡੀ ਲਈ ਆ ਉਹਨੇ। ਹਾਂਜੀ, ਗੱਡੀ ਉਹਨੇ ਲਈ ਨਵੀਂ। ਅਸੀਂ ਚੱਲੇ ਅੱਡੇ ਤੇ, ਅੱਡੇ ਤੇ ਜਾਣਾ ਪੈਂਦਾ ਵਾ। ਅੱਡੇ ਲੜਾਈ ਹੋ ਗਈ ਆ, ਅੱਡੇ ਲੜਾਈ ਲੜੂਈ ਹੋ ਗਈ ਲੱਗਦੀ, ਛਡਾਉਣੇ ਪੈਣੇ ਮੈਨੂੰ ਲੱਗਦੇ ਬੰਦੇ ਜਾ ਕੇ।
ਛਡਾਉਣੇ ਪੈਣੇ ਲੱਗਦੇ। ਅੱਡੇ ਲੜਾਈ ਹੋ ਗਈ ਆ। ਨਹੀਂ, ਉੱਦਾਂ ਲੜਾਈ ਨਹੀਂ ਹੋਈ, ਉੱਦਾਂ ਗੱਲਾਂ ਕਰਦੇ ਆ। ਆਹ ਵੇਖੋ, ਬੁਲਟ ਤੇ ਚੱਲੇ, ਬੁਲਟ ਤੇ ਜਾਣ ਡੇ ਬਾਬਾ ਜੀ। ਇਹ ਹੋ ਜਾਊ ਉੱਥੇ। ਹਾਂਜੀ, ਹੋਰ ਫੇਰ ਠੀਕ ਠਾਕ ਜੀ? ਚਲੋ ਠੀਕ ਹੀ ਚਾਹੀਦਾ ਵਾ। ਚਲੋ ਚੰਗਾ ਜੀ।